ਕੀ ਆ, ਲੋਕਾਂ ਦਾ ਇਕੱਠ, ਲੋਕਾਂ ਦਾ ਉਤਸ਼ਾਹ ਦੇਖੋ, ਲੋਕਾਂ ਦਾ ਜਿਹੜਾ ਰੁਝਾਨ ਆ ਆਮ ਆਦਮੀ ਪਾਰਟੀ ਨਹੀਂ ਹੈ, ਕਿਉਂਕਿ ਇਹਨਾਂ ਲੋਕਾਂ ਨੇ ਕਿੱਤੇ ਕੰਮਾਂ ਤੇ ਮੋਹਰ ਲਾਉਣੀ ਹੈ। ਪਿਛਲੀ ਅਸੀਂ ਲੋਕਾਂ ਕੋਲੇ ਜਾਣ ਲਈ ਸਾਡੇ ਕੋਲੇ ਸਾਡੇ ਕੋਲੇ ਮੁੱਦੇ ਨੇ, ਅਸੀਂ ਦੱਸ ਸਕਦੇ ਹਾਂ ਵੀ ਦੋ ਸਾਲ ਦੇ ਵਿੱਚ ਸਾਡੇ ਆਹ ਕੰਮ ਨੇ। ਇਹ ਲੋਕ ਜਿਹੜੇ ਆਉਣਗੇ, ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਬੇਨਤੀ ਕਰਨੀ ਚਾਹੁੰਦਾ, ਇਹਨਾਂ ਨੂੰ ਪੁੱਛਿਓ ਵੀ ਅੱਜ ਬਿਜਲੀ ਬੋਰਡ ਕਿਵੇਂ ਫ੍ਰੀ ਨਫੇ 'ਚ ਹੈ। ਅੱਜ ਸਮੁੱਚੇ ਪੰਜਾਬ ਦੇ ਵਿੱਚ ਛੇ ਸੌ ਯੂਨਿਟ ਬਿਜਲੀ ਫ੍ਰੀ ਮਿਲਦੀ ਹੈ, ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲਦੀ ਹੈ ਤੇ ਜਿਹੜੇ ਕਾਰਖਾਨੇਦਾਰ ਨੇ ਉਹਨਾਂ ਨੂੰ ਬਿਜਲੀ ਸਸਤੀ ਮਿਲਦੀ ਹੈ। ਉਹਦੇ ਬਾਵਜੂਦ ਵੀ ਬਿਜਲੀ ਬੋਰਡ ਨਫੇ 'ਚ ਕਿੱਦਾਂ ਚਲਿਆ ਗਿਆ? ਅੱਜ ਤੋਂ ਪਹਿਲਾਂ ਕਿਉਂ ਨਹੀਂ ਗਿਆ? ਕਿਉਂਕਿ ਨੀਅਤ ਸਾਫ਼ ਨਹੀਂ ਸੀ। ਜੇ ਨੀਅਤ ਸਾਫ਼ ਨਾ ਹੋਵੇ, ਜੇ ਨੀਅਤ ਖੋਟੀ ਹੋਵੇ ਤਾਂ ਕੰਮ ਘਾਟੇ ਦਾ ਹੀ ਹੁੰਦਾ।
ਸਰ, ਮੀਟਿੰਗਾਂ ਸ਼ੁਰੂ ਹੋ ਚੁੱਕੀਆਂ ਨੇ, ਹਜੇ ਤੱਕ ਕੈਂਡੀਡੇਟ ਲਾਉਣ ਨਹੀਂ ਹੋਇਆ ਲੁਧਿਆਣੇ।
ਇਹ ਮੀਟਿੰਗ ਕੋਈ ਸਿਆਸੀ ਮੀਟਿੰਗ ਨਹੀਂ, ਇਹ ਮੀਟਿੰਗ ਸਿਰਫ ਲੋਕਾਂ ਨੂੰ ਲੋਕਾਂ ਦੇ ਕੰਮ ਸੁਣਨ ਆਉਂਦੇ ਆ। ਇਹ ਇਸ ਮੀਟਿੰਗ ਦਾ ਨਾਮ ਹੈ ਜਨ ਸੰਵਾਦ। ਇਹ ਲੋਕਾਂ ਦੀਆਂ ਗੱਲਾਂ ਸੁਣਨੀਆਂ, ਕੰਮ ਉਹਨਾਂ ਦੇ ਮੌਕੇ ਤੇ ਨਿਪਟਾਰਾ ਕਰਨਾ, ਇਹਨਾਂ ਦੇ ਸੁਝਾਅ ਲੈਣੇ ਨੇ ਵੀ ਇਹਨਾਂ ਏਰੀਆ ਦੇ ਵਿੱਚ ਕਿਹੜੀ ਚੀਜ਼ ਦੀ ਕਮੀ ਹੈ, ਕਿਹੜਾ ਕੰਮ ਤੁਹਾਡਾ ਰਹਿ ਗਿਆ ਜਾਂ ਆਉਣ ਵਾਲੇ ਸਮੇਂ ਵਿੱਚ ਕਿਹੜਾ ਕੰਮ ਤੁਹਾਡਾ ਹੋਣ ਵਾਲਾ।
ਸੋ ਸਭ ਲੋਕ ਸਭਾ ਦੀਆਂ ਜਿਹੜਾ ਵੋਟਾਂ ਜਿਹੜੀਆਂ ਨੇ, ਇਸ ਵਾਰ ਮੁੱਦੇ ਕੀ ਰਹਿਣਗੇ ਤੁਹਾਡੇ ਮੇਨ?
ਮੁੱਦਾ ਅਸੀਂ ਤਾਂ ਇਹੀ ਕਹਿਣਾ ਵੀ ਜੇ ਅਸੀਂ ਸਾਡੇ ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਜਿਵੇਂ ਕਿਹਾ ਵੀ ਜੇ ਅਸੀਂ ਕੰਮ ਕਰਿਆ ਤਾਂ ਸਾਨੂੰ ਵੋਟ ਪਾ ਦਿਓ, ਨਹੀਂ ਤੁਹਾਡੀ ਮਰਜ਼ੀ ਹੈ, ਇਹੀ ਅਸੀਂ ਕਹਾਂਗੇ। ਸਾਡੇ ਮਾਨ ਸਾਹਿਬ ਨੇ ਜੇ ਕੋਈ ਕੰਮ ਕਰਿਆ ਤਾਂ ਵੋਟਾਂ ਪਾ ਦਿਓ, ਨਹੀਂ ਤੁਹਾਡੀ ਮਰਜ਼ੀ ਹੈ ਜੀ, ਕਿਉਂਕਿ ਲੋਕਤੰਤਰ ਹੈ, ਇਹਦੇ ਵਿੱਚ ਵੋਟ ਦਾ ਜਿਹੜਾ ਅਧਿਕਾਰ ਬੰਦੇ ਨੂੰ ਦਿੱਤਾ ਉਹ ਇੱਕ ਫਰੀ, ਬਿਲਕੁਲ ਫਰੀ ਮਾਈਂਡ ਨਾਲ ਆਪਣੇ ਆਪਦੀ ਆਤਮਾ ਦੀ ਆਵਾਜ਼ ਸੁਣ ਕੇ ਜਿਹੜੀ ਹੈ ਵੋਟ ਪਾਉਣੀ।
ਸਰ, ਕੈਂਡੀਡੇਟ ਬਾਹਰੋਂ ਤਾਂ ਨਹੀਂ ਲਿਆਂਦਾ ਜਾਊਗਾ ਵੀ ਪੈਰਾਸ਼ੂਟ ਵੱਲੋਂ ਕਿ ਇੱਥੋਂ ਲੋਕਲ ਹੀ ਹੋਊਗਾ?
ਕੈਂਡੀਡੇਟ ਜਿਹੜਾ ਵੀ ਸਾਡੀ ਪਾਰਟੀ ਬਣਾ ਕੇ ਭੇਜੂਗੀ, ਬਾਹਰੋਂ ਹੁਣ ਪਾਕਿਸਤਾਨ ਤੋਂ ਥੋੜ੍ਹਾ ਆਉਣਾ, ਇੱਥੇ ਲੁਧਿਆਣੇ ਦਾ ਹੀ ਬੰਦਾ ਹੋਊ, ਪੰਜਾਬ ਦਾ ਹੀ ਬੰਦਾ ਹੋਊਗਾ ਨਾ, ਪੰਜਾਬ ਤੋਂ ਬਾਹਰ ਨਹੀਂ ਆਊਗਾ, ਤੁਹਾਨੂੰ ਇੰਨਾ ਭਰੋਸਾ ਦਵਾਉਣਾ।
ਨਹੀਂ, ਕਈ ਵਾਰੀ ਫਿਲਮ ਇੰਡਸਟਰੀ ਦੇ ਵੀ ਕਹਿ ਰਹੇ ਨੇ ਕਿ ਜਿਹੜੀ ਕਹਿੰਦੇ ਵੀ।
ਮੈਂ ਕਹਿੰਦਾ ਸਾਡੇ ਕੋਲੇ ਤਾਂ ਬਹੁਤ ਫੌਜਾਂ ਨੇ, ਤੁਸੀਂ ਹੋਰ ਪਾਰਟੀਆਂ ਦੀ ਗੱਲ ਕਰੋ।
ਅੱਛਾ ਸਿੱਧੂ ਸਾਹਿਬ, ਜਿੱਦਾਂ ਦੇਖਿਆ ਜਾਵੇ ਵੀ ਚੋਣਾਂ ਨੇ, ਮੀਟਿੰਗਾਂ ਕਿੰਨੀਆਂ ਲਗਭਗ ਕਵਰ ਕਰ ਚੁੱਕੇ ਹੁਣ ਤੱਕ?
ਅਸੀਂ ਤਾਂ ਰੋਜ਼ ਹੀ ਮੀਟਿੰਗਾਂ ਕਰਦੇ ਹਾਂ ਜੀ, ਰੋਜ਼ ਹੀ ਅਸੀਂ ਹਲਕੇ ਦੇ ਵਿੱਚ ਵਿਚਰਦੇ ਰਹਿੰਦੇ ਹਾਂ, ਕਿਉਂਕਿ ਉਹ ਜਿਵੇਂ ਆ ਤੁਸੀਂ ਦੇਖਿਆ ਹੋਣਾ ਬਰਸਾਤੀ ਡੱਡੂ ਬਹੁਤ ਨਿਕਲੇ ਫਿਰਦੇ ਆ, ਕੋਈ ਪੌਣੇ ਪੰਜ ਸਾਲ ਬਾਅਦ ਆ ਗਿਆ, ਕੋਈ ਸਾਢੇ ਚਾਰ ਸਾਲ ਬਾਅਦ ਆ ਗਿਆ। ਅਸੀਂ ਤਾਂ ਪਬਲਿਕ ਦੇ ਬੰਦੇ ਆ, ਪਬਲਿਕ 'ਚ ਹੀ ਰਹਿੰਦੇ ਹਾਂ।
ਅੱਛਾ, ਇੱਕ ਚਰਚਿਆਂ 'ਚ ਵੀ ਹੋ ਰਹੇ ਵੀ ਕਹਿੰਦੇ ਆਮ ਪਾਰਟੀ ਦਾ ਪੰਜਾਬ ਦੇ ਵਿੱਚ ਵੀ ਕਾਂਗਰਸ ਨਾਲ ਗੱਠਜੋੜ ਹੋ ਰਿਹਾ।
ਤੁਹਾਨੂੰ ਪਤਾ ਹੋ, ਮੈਨੂੰ ਨਹੀਂ ਪਤਾ ਇਹਦੇ ਬਾਰੇ। ਬਾਕੀ ਜੋ ਪਾਰਟੀ ਫੈਸਲਾ ਲਊਗੀ ਅਸੀਂ ਫੁੱਲ ਚੜਾਵਾਂਗੇ।
ਮੇਰਾ ਨਾਮ ਕਵਲਜੀਤ ਸਚਦੇਵ ਹੈ ਜੀ।
ਹਾਂਜੀ ਬ੍ਰਦਰ, ਅੱਜ ਹਲਕਾ ਐਮਐਲਏ ਕੇ ਪਹੁੰਚੇ ਨੇ, ਚੋਣਾਂ ਉੱਪਰ ਹੈ ਦੋ ਹਜ਼ਾਰ ਚੌਵੀ ਦੀਆਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹਦੇ 'ਚ ਇਹ ਹੱਲੇ ਇਹ ਕਹਿਣਾ ਚਾਹਾਂਗੇ, ਮੈਂ ਵਾਰਡ ਨੰਬਰ ਇਕਵੰਜਾ ਦਾ ਸੇਵਾਦਾਰ ਹਾਂ ਜੀ, ਤੇ ਅੱਜ ਸਾਡੇ ਸਿੱਧੂ ਸਾਹਿਬ ਇੱਥੇ ਵਾਰਡ ਨੰਬਰ ਇਕਵੰਜਾ 'ਚ ਆਏ ਨੇ, ਜਿਹੜਾ ਸਾਡਾ ਇੱਕ ਜਨ ਸੰਵਾਦ ਪ੍ਰੋਗਰਾਮ ਚੱਲ ਰਿਹਾ, ਜਿਹਦੇ ਵਿੱਚ ਅਸੀਂ ਵਾਰਡ ਵਾਈਜ਼ ਪ੍ਰੋਗਰਾਮ ਕਰ ਰਹੇ ਹਾਂ। ਜਿਸੇ ਨੂੰ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋਵੇ, ਉਹ ਆਪਣੀ ਪ੍ਰੋਬਲਮ ਦੱਸੇ ਤੇ ਉਹਨਾਂ ਮੌਕੇ ਤੇ ਹੀ ਐਮਐਲਏ ਸਾਹਿਬ ਤੇ ਉਹਨਾਂ ਦੀ ਟੀਮ ਹੱਲ ਕਰੇਗੀ।
ਲੱਗਦਾ ਵੀ ਜਿੱਦਾਂ ਹੁਣ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਆ ਰਹੀਆਂ ਨੇ, ਜੋ ਪਾਰਟੀ ਵੱਲੋਂ ਜ਼ਿੰਮੇਵਾਰੀ ਮਿਲੂਗੀ ਪੂਰੀ ਨਿਭਾਓਗੇ?
ਦੇਖੋ ਭਾਜੀ, ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ ਤੇ ਜੋ ਪਾਰਟੀ ਵੱਲੋਂ ਜ਼ਿੰਮੇਵਾਰੀ ਮਿਲੇਗੀ ਉਹ ਅਸੀਂ ਤਨ ਮਨ ਧਨ ਨਾਲ ਨਿਭਾਵਾਂਗੇ ਜੀ, ਕਿਉਂਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਉਣੀਆਂ ਹੈ ਜੀ।
ਹਾਂ,
ਔਰ ਲੁਧਿਆਣੇ ਦੀ ਸੀਟ ਦੇ ਵਿੱਚੋਂ, ਆਤਮਨਗਰ ਹਲਕੇ ਦੇ ਵਿੱਚੋਂ ਅਸੀਂ ਵੱਧ ਲੀਡ ਨਾਲ ਆਪਣੇ ਕੈਂਡੀਡੇਟ ਨੂੰ ਜਿਤਾ ਕੇ ਭੇਜਣਾ ਜੀ, ਤਾਂ ਕਿ ਸਾਡੇ ਐਮਐਲਏ ਸਾਹਿਬ ਵੀ ਸਾਨੂੰ ਪ੍ਰਾਊਡ ਫੀਲ ਕਰਨ ਜੀ।
ਤੁਹਾਡੇ ਵਾਰਡ ਚੋਂ ਕਿੱਦਾਂ ਦਾ ਸਹਿਯੋਗ ਮਿਲਿਆ?
ਆ ਤੁਸੀਂ ਦੇਖ ਹੀ ਰਹੇ ਹੋ ਜੀ ਲੋਕਾਂ ਦਾ ਇਕੱਠ, ਕਿੰਨਾ ਪਿਆਰ ਹੈ ਜੀ, ਤੇ ਇਹ ਸਾਰਾ ਪਿਆਰ ਲੋਕੀ ਆਪੇ ਹੀ ਦੱਸ ਰਹੇ ਵੀ ਕੀ ਸੰਯੋਗ ਹੈ ਤੇ ਕੀ ਸਾਡੇ ਕੰਮ ਹੈ, ਕੰਮ ਬੋਲਦੇ ਆ ਜੀ। ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ ਜੀ, ਆਮ ਆਦਮੀ ਪਾਰਟੀ ਦੀ ਆਮ ਇੱਕ ਆਦਮੀ ਵਾਂਗੂ ਹੀ ਸੇਵਾ ਕਰ ਰਹੇ ਹਾਂ ਜੀ।
ਕਦ ਤੱਕ ਪਾਰਟੀ ਦਾ ਕੈਂਡੀਡੇਟ ਲਾਂਚ ਹੋ ਜਾਊਗਾ ਤੁਹਾਡਾ?
ਭਾਜੀ ਦੇਖੋ, ਇਹ ਸੀਐਮ ਸਾਹਿਬ ਜਾਂ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ।